ਕਿੱਦਾਂ ਵੀ ਸਾਰੇ ਜਾਣੇ ਹੋ? ਠੀਕ ਠਾਕ ਹੋਵੋਗੇ ਸਾਰੇ, ਚੜ੍ਹਦੀ ਕਲਾ 'ਚ। ਤੇ ਪਿਛਲੇ ਐਤਵਾਰ ਨੂੰ ਲਾਈਵ 'ਚ ਦੋ ਕੇਸ ਆਏ ਸੀ ਵੀ ਕਹਿੰਦੇ ਸੀ ਵੀ ਆਪਣੇ VFS global ਦੇ ਜਿਹੜੇ ਰੂਲ ਨੇ, ਐਮਬੈਸੀ ਦੇ ਰੂਲ ਨੇ, ਉਹ ਚੇਂਜ ਹੋ ਚੁੱਕੇ ਨੇ। ਤੇ ਉਦੋਂ ਬਾਅਦ ਆਪਾਂ ਸਾਰੀ ਇਨਕੁਆਇਰੀ ਕਰੀ ਸੀ ਵੀ ਕੀ ਹਿਸਾਬ ਕਿਤਾਬ ਆ, ਸੱਚੀਓ ਚੇਂਜ ਹੋ ਚੁੱਕੇ ਨੇ। ਸੋਮਵਾਰ ਨੂੰ ਆਪਾਂ ਦਿੱਲੀ ਐਮਬੈਸੀ 'ਚ ਫੋਨ ਲਾ ਕੇ ਪੁੱਛਿਆ ਸੀ, ਉਹ ਕਹਿੰਦੇ ਵੀ ਨਹੀਂ, ਵੀ ਇਦਾਂ ਦਾ ਕੋਈ ਚੇਂਜ ਨਹੀਂ ਹੋਇਆ ਹੈਗਾ, ਕੋਈ ਰੂਲ ਨਹੀਂ ਆਇਆ ਹੈਗਾ। ਤੇ ਕੱਲ ਫੇਰ ਉਹਨਾਂ ਨੇ ਦੁਬਾਰਾ ਫੇਰ ਫੋਨ ਕਰਕੇ ਪੁੱਛਿਆ ਸੀ ਵੀ ਕੀ ਹਿਸਾਬ ਕਿਤਾਬ ਆ, ਵੀ ਚੇਂਜ ਹੋ ਚੁੱਕੇ ਨੇ। ਕੱਲ ਉਹਨਾਂ ਨੇ ਕਲੀਅਰ ਕਰਤਾ ਵੀ ਜਿਹੜੇ ਰੂਲ ਨੇ ਚੇਂਜ ਹੋ ਚੁੱਕੇ ਨੇ। ਪਰ ਬਹੁਤ ਵਧੀਆ ਗੱਲ ਆ, ਇਹ ਚੀਜ਼ਾਂ ਸਟਾਰਟਿੰਗ ਤੋਂ ਹੀ ਹੋ ਜਾਣੀਆਂ ਚਾਹੀਦੀਆਂ ਸੀ, ਪਿਛਲੇ ਸਾਲਾਂ ਤੋਂ ਹੀ ਹੋ ਜਾਣੀਆਂ ਚਾਹੀਦੀਆਂ ਸੀ, ਕਿਉਂਕਿ ਪਿਛਲੇ 2 ਸਾਲਾਂ 'ਚ ਬਹੁਤ ਜਿਹੜੇ nulla osta ਨੇ ਡੁਪਲੀਕੇਟ ਆਏ ਨੇ, ਜਿਨ੍ਹਾਂ ਨੂੰ ਪ੍ਰੀ ਰਿਫਿਊਜ਼ਲ ਦਿੱਤੀ ਗਈ ਸੀ, ਪ੍ਰੀ ਰਿਫਿਊਜ਼ਲ ਐਡਵਾਂਸ ਨੋਟਿਸ ਦਿੱਤਾ ਗਿਆ ਸੀ ਵੀ ਰਿਫਿਊਜ਼ਲ ਦਾ, ਬਹੁਤ ਮੁੰਡਿਆਂ ਨੂੰ ਮਿਲਿਆ ਤੇ ਕਈਆਂ ਵੀਰ ਭਾਈਆਂ ਦੇ ਪਾਸਪੋਰਟ ਉੱਥੇ ਰੁਕ ਗਏ ਸੀ। ਐਮਬੈਸੀ 'ਚ 6-6 ਮਹੀਨੇ ਖਰਾਬ ਹੁੰਦਾ ਰਿਹਾ ਸਾਰਾ ਕੰਮ ਤੇ ਡੁਪਲੀਕੇਟ ਆਪਣੇ nulla ostiਆਂ ਕਰਕੇ, ਕਿਉਂਕਿ ਜਦੋਂ ਆਪਣਾ nulla osta duplicate ਆ ਜਾਂਦਾ, ਆਪਾਂ ਏਜੰਟਾਂ ਨੂੰ ਪੈਸੇ ਦੇ ਦਿੰਦੇ ਹਾਂ, ਉਹ ਆਪਾਂ ਨੂੰ ਡੁਪਲੀਕੇਟ nulla osta ਦੇ ਦਿੰਦਾ। ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਬਹੁਤ ਵੀਰ ਭਾਈਆਂ ਨਾਲ ਇਹ ਕੇਸ ਹੋਏ ਨੇ। ਪਰ ਉੱਥੇ ਆਪਾਂ ਇਹ ਕਹਿ ਦਿੰਦੇ ਆ ਵੀ ਆਪਣਾ ਚਲੋ ਪਾਸਪੋਰਟ ਵਾਪਸ ਆ ਗਿਆ, ਵੀ ਚਲੋ ਆਪਣਾ ਕੋਈ ਮੋਹਰ ਨਹੀਂ ਲੱਗੀ ਹੈਗੀ, ਪਰ ਉੱਥੇ ਆਪਣਾ ਰਿਕਾਰਡ ਖਰਾਬ ਹੁੰਦਾ। ਕੱਲ੍ਹ ਨੂੰ ਵੀ ਇਨ ਕੇਸ ਆਪਾਂ ਫਿਊਚਰ 'ਚ ਹੋਰ ਕਿਸੇ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ, ਭਾਵੇਂ ਟੂਰਿਸਟ ਵੀਜ਼ਾ ਹੋ ਗਿਆ, ਵਰਕ ਪਰਮਿਟ ਹੋ ਗਿਆ, ਭਾਵੇਂ ਦੁਬਾਰਾ ਆਪਾਂ italy ਦਾ ਅਪਲਾਈ ਕਰਨਾ, ਤੇ ਥੋੜੀ ਆਪਣੀ ਫਾਈਲ ਵੀਕ ਹੋ ਜਾਂਦੀ ਆ, ਕਿਉਂਕਿ ਆਪਾਂ ਐਮਬੈਸੀ ਨੂੰ ਮਿਸਗਾਈਡ ਕਰਿਆ ਹੋਇਆ ਇਦਾਂ ਕਰਕੇ ਵੀ ਆਪਾਂ nulla osta duplicate ਦਿੱਤਾ। ਤੇ ਇਹ 'ਚ ਏਜੰਟਾਂ ਦਾ ਕੁਛ ਨਹੀਂ ਜਾਂਦਾ ਹੈਗਾ, ਫਾਈਲ ਆਪਣੀ ਖਰਾਬ ਹੁੰਦੀ ਆ। ਪਰ ਬਹੁਤ ਵਧੀਆ ਹੋਇਆ, ਚਲੋ ਕਹਿੰਦੇ ਆ ਵੀ ਦੇਰ ਆਏ ਦਰੁਸਤ ਆਏ, ਚਲੋ ਕੋਈ ਗੱਲ ਨਹੀਂ, ਕੰਮ ਹੋ ਗਿਆ, ਬਹੁਤ ਵਧੀਆ। ਪਰ ਇਹ 'ਚ ਆਪਾਂ ਨੂੰ ਦੋ ਤਿੰਨ ਚੀਜ਼ਾਂ ਆਪਾਂ ਨੂੰ ਥੋੜੀਆਂ ਚੇਂਜ ਕਰਨੀਆਂ ਪੈਣੀਆਂ ਨੇ, ਭਾਵੇਂ ਜਿਹੜੇ dichiarazione ਆ, ਭਾਵੇਂ ਫੇਸ ਆਈਡੀ ਆ, ਉਹ ਆਪਾਂ ਨੂੰ ਕਮੂਨੇ ਤੋਂ ਅਟੈਸਟਡ ਹੋਊਗੀ, ਭਾਵੇਂ ਉਹ ਇਟਾਲੀਅਨ ਆ, ਭਾਵੇਂ ਨਾਨ ਇਟਾਲੀਅਨ ਆ, ਭਾਵੇਂ ਉਹ ਹੋਰ ਕੋਈ ਕੰਟਰੀ ਦਾ, ਉਹਦੀ soggiorno ਦੀ ਕਾਪੀ ਆ ਜਿਹੜੀ ਉਹ ਅਟੈਸਟਡ ਹੋਇਆ ਕਰੂਗੀ ਕਮੂਨੇ ਚੋਂ। ਤੇ ਇਹ 'ਚ ਸੋਨੂੰ ਹੀ ਫਾਇਦਾ, ਤੁਹਾਡਾ ਕੁਛ ਨਹੀਂ ਜਾਂਦਾ ਹੈਗਾ। ਤੁਸੀਂ ਪੈਸੇ ਦਿੱਤੇ ਨੇ, ਆਪਦਾ ਠੋਕ ਕੇ ਜਿਹੜੀ ਚੀਜ਼ ਆ ਲਵੋ। ਅਗਲਾ ਜਿਹੜਾ ਬੰਦਾ ਏਜੰਟ ਆ ਉਹ ਦੇਣ ਦਾ ਹੱਕਦਾਰ ਆ, ਕਿਉਂਕਿ ਉਹਨੇ ਪੈਸੇ ਲੈਤੇ ਨੇ। ਜਿਨ੍ਹਾਂ ਦੇ ਡੁਪਲੀਕੇਟ ਆਏ ਹੋਏ ਨੇ, ਜਿਹਨੂੰ ਫਰਾਡ ਬਣਾ ਕੇ ਆਪਾਂ ਨੂੰ ਬੇਵਕੂਫ ਬਣਾ ਕੇ ਵੀ ਪੈਸੇ ਲੈ ਲੈਂਦੇ ਨੇ ਵੀ ਤੁਹਾਡਾ nulla osta ਆ ਗਿਆ, ਸਾਨੂੰ ਪੈਸੇ ਦੇ ਦਿਓ। ਹੁਣ ਇਹ ਚੀਜ਼ਾਂ ਦਾ ਧਿਆਨ ਰੱਖਣਾ, ਜਦੋਂ ਤੁਸੀਂ nulla osta ਲੈਣ, ਆਪਣੀ ਮਾਲਕ ਦੀ ਫੇਸ ਆਈਡੀ ਤੇ dichiarazione attested ਹੋਣੀ ਚਾਹੀਦੀ ਆ। ਤੁਹਾਨੂੰ ਇਨ ਫਿਊਚਰ 2-4 ਦਿਨਾਂ ਤੱਕ ਤੁਹਾਨੂੰ ਜਿਹੜੀ ਅਟੈਸਟਡ ਕਾਪੀਆਂ ਦੀ ਫੋਟੋ ਕਾਪੀ ਦੇ ਦੂੰਗਾ, ਦਿਖਾ ਦੂੰਗਾ ਵੀ ਇਦਾਂ ਕਮੂਨੇ ਦੀ ਮੋਹਰ ਹੁੰਦੀ ਆ, ਵੀ ਤੁਸੀਂ ਆਹ ਚੀਜ਼ਾਂ ਚੈੱਕ ਕਰਨੀਆਂ ਨੇ। ਤੇ ਇਹ ਹੋ ਗਿਆ ਪਹਿਲੇ ਨੰਬਰ ਤੇ ਵੀ ਜਿਹੜੇ ਡਾਕੂਮੈਂਟ ਨੇ ਆਪਣੇ ਅਟੈਸਟਡ ਲੈਣੇ ਨੇ। ਤੀਜੇ ਨੰਬਰ ਤੇ ਜਿਹੜਾ ਤੁਹਾਡਾ contratto ਆ, ਕੰਟਰੈਕਟ ਆ, ਵੀ ਜਿਹੜਾ ਤੁਹਾਡਾ ਕੰਮ ਕੰਮ ਤੇ ਬਿਹਾਫ ਤੇ ਤੁਸੀਂ ਜਾ ਰਹੇ ਹੋ, ਉੱਥੇ ਵੀ ਤੁਹਾਨੂੰ ਕਿੰਨਾ ਪੈਸਾ ਮਿਲੂ, ਕਿੰਨੇ ਦਿਨ ਕੰਮ ਕਰਨਾ, ਵੀ ਕਿੰਨੇ ਦਿਨ ਦੀਆਂ ਛੁੱਟੀਆਂ ਹੋਣਗੀਆਂ, ਮਾਲਕ ਰਿਹਾਇਸ਼ ਦਊ ਜਾਂ ਨਹੀਂ ਦਊ, ਉਹ 'ਚ ਸਾਰਾ ਕੁਝ ਮੈਂਸ਼ਨ ਹੁੰਦਾ ਵੀ ਕੀ ਕੁਛ ਮਾਲਕ ਤੁਹਾਨੂੰ ਦੇ ਰਿਹਾ, ਕੀ ਮਾਲਕ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦਾ Benefit ਦੇ ਰਿਹਾ, ਭਾਵੇਂ ਉਹਦਾ ਕੰਮ ਦਾ ਲਾ ਲਓ, ਮਤਲਬ ਸੈਲਰੀ ਦਾ ਲਾ ਲਓ ਵੀ ਕਦੋਂ ਤੁਹਾਨੂੰ ਸੈਲਰੀ ਪਊਗੀ, ਕਿਹੜੇ ਹਿਸਾਬ 'ਚ, ਸਾਰਾ ਕੁਝ ਉਹ 'ਚ ਮੈਂਸ਼ਨ ਹੁੰਦਾ, ਤੁਹਾਨੂੰ ਕੋਈ ਘਬਰਾਉਣਾ ਨਹੀਂ। ਤੀਜਾ ਡਾਕੂਮੈਂਟ ਇਹ ਲੈਣਾ ਜਿਹਨੂੰ ਆਪਣਾ lavoro di contratto ਕਹਿ ਦਿੰਦੇ ਨੇ, ਉਹ ਜ਼ਰੂਰ ਲੈਣਾ, ਕੰਮ ਦਾ ਕੰਟਰੈਕਟ ਉਹ ਜ਼ਰੂਰ ਲੈਣਾ ਤੁਸੀਂ। ਤਿੰਨ ਡਾਕੂਮੈਂਟ ਤੁਹਾਨੂੰ italy ਚੋਂ ਚਾਹੀਦੇ ਨੇ, ਕੰਪਲਸਰੀ ਚਾਹੀਦੇ ਨੇ। ਬਹੁਤ ਵਧੀਆ ਹੈਗੀ ਇਹ ਚੀਜ਼, ਕੋਈ ਘਬਰਾਉਣ ਵਾਲੀ ਗੱਲ ਨਹੀਂ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਇੰਸ਼ੋਰੈਂਸ। 30,000 ਦੀ ਤੁਹਾਨੂੰ ਇੰਸ਼ੋਰੈਂਸ ਚਾਹੀਦੀ ਹੈ ਬੇਸਿਕ, ਭਾਵੇਂ ਉਹਦੇ ਵਿੱਚ ਤੁਹਾਡਾ ਕੋਈ ਬਿਮਾਰੀ ਠਮਾਰੀ ਆਵੇ, ਤੁਹਾਡੀ ਕਵਰ ਹੋ ਜਾਂਦੀ ਆ, ਹੈਲਥ ਦੇ ਰਿਗਾਰਡਿੰਗ ਹੋ ਗਿਆ, ਭਾਵੇਂ ਤੁਹਾਡਾ ਪਾਸਪੋਰਟ ਗਵਾਚ ਜਾਵੇ, ਭਾਵੇਂ ਤੁਹਾਡਾ ਬੈਗ ਗਵਾਚ ਜਾਵੇ, ਇਹ ਇੰਸ਼ੋਰੈਂਸ ਬਹੁਤ ਵਧੀਆ ਹੁੰਦੀ ਆ। ਮੈਂ ਵੀ 30-35 ਕੰਟਰੀਆਂ ਟਰੈਵਲ ਕਰ ਚੁੱਕਿਆ, ਹਰ ਇੱਕ ਕੰਟਰੀ 'ਚ ਮੈਂ ਇੰਸ਼ੋਰੈਂਸ ਲੈ ਕੇ ਜਾਂਦਾ। ਕੱਲ੍ਹ ਨੂੰ ਮੇਰੀ ਕੋਈ ਦਿੱਕਤ ਹੁੰਦੀ ਆ, ਕੋਈ ਮੇਰੀ ਜਹਾਜ਼ ਮਿਸ ਹੋ ਗਿਆ, ਭਾਵੇਂ ਪਾਸਪੋਰਟ ਗਵਾਚ ਗਿਆ, ਭਾਵੇਂ ਮੇਰਾ ਬੈਗ ਗਵਾਚ ਗਿਆ, ਮੈਨੂੰ ਉਹ ਚੀਜ਼ ਦੇ ਪੈਸੇ ਮਿਲ ਜਾਂਦੇ ਨੇ। ਤੁਹਾਨੂੰ ਵੀ ਕਰਾਉਣੀ ਚਾਹੀਦੀ ਆ। ਮੈਕਸੀਮਮ 6 ਮੰਥ ਦੀ ਤੁਹਾਡੀ ਇੰਸ਼ੋਰੈਂਸ ਹੋਣੀ ਚਾਹੀਦੀ ਆ, ਜਿਹੜੀ ਆਪਣੇ ਇੰਡੀਆ ਦੇ ਹਿਸਾਬ ਨਾਲ ਇੰਡੀਆ ਦੇ ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋ। 5000 ਤੋਂ ਲੈ ਕੇ ਤੁਹਾਡਾ 7.5, 8000 ਤੱਕ ਖਰਚਾ ਆਊਗਾ 6 ਮਹੀਨਿਆਂ ਦਾ। ਤਕਰੀਬਨ 1000 ਰੁਪਏ ਮਹੀਨਾ ਮੰਨ ਕੇ ਚੱਲੋ ਵੀ ਕੋਈ ਬਾਹਲਾ ਨਹੀਂ ਹੈਗਾ, 30 ਦਿਨ ਕਵਰ ਹੋ ਜਾਂਦੇ ਨੇ। ਤੁਹਾਡੇ 30 ਕੁ ਰੁਪਏ ਇੱਕ ਦਿਨ ਦੇ ਪੈਂਦੇ ਨੇ ਇੰਡੀਆ ਦੇ ਹਿਸਾਬ ਨਾਲ, 33 ਕੁ ਰੁਪਏ, ਕੋਈ ਮਾੜਾ ਨਹੀਂ ਹੈਗਾ। 5-6 ਹਜ਼ਾਰ ਦਾ ਤੁਹਾਡਾ ਖਰਚਾ ਆਊਗਾ, ਉਹ ਤੁਸੀਂ ਜ਼ਰੂਰ ਕਰਾਇਓ, ਠੀਕ ਆ। ਬਹੁਤ ਵਧੀਆ ਚੀਜ਼ਾਂ ਹੋਈਆਂ ਨੇ, ਜਿਹੜੀਆਂ ਇਹ ਚੀਜ਼ਾਂ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ। ਦਿੱਕਤ ਹੁਣ ਇਹ ਆ ਰਹੀ ਹੈ, ਜਿਨ੍ਹਾਂ ਦੀ ਅਪ੍ਰੈਲ ਮਹੀਨੇ ਦੀ ਅਪਾਇੰਟਮੈਂਟ ਆ, ਉਹਨਾਂ ਨੂੰ ਜ਼ਿਆਦਾ ਦਿੱਕਤ ਆ ਰਹੀ ਹੈ। ਜਿਨ੍ਹਾਂ ਦੀ ਮਈ ਜਾਂ ਜੂਨ ਦੀਆਂ ਨੇ, ਜਾਂ ਜਿਨ੍ਹਾਂ ਨੇ ਅਪਾਇੰਟਮੈਂਟ ਨਹੀਂ ਚੱਕੀ ਹੈਗੀ, ਜਾਂ ਜਿਹਨੇ nulla osta ਨਹੀਂ ਚੱਕਿਆ ਹੈਗਾ, ਉਹਨੂੰ ਇਸ ਚੀਜ਼ ਦੀ ਦਿੱਕਤ ਨਹੀਂ ਹੈਗੀ ਜਿੰਨੀ ਅਪ੍ਰੈਲ ਵਾਲਿਆਂ ਲਈ ਆ, ਕਿਉਂਕਿ ਇੰਨੀ ਛੇਤੀ ਉੱਥੋਂ ਡਾਕੂਮੈਂਟ ਨਾ ਆ ਸਕਦੇ ਨੇ। ਕੋਰੀਅਰ ਕਰੋਗੇ ਤਾਂ ਵੀ 10-12 ਦਿਨ ਲੱਗ ਜਾਂਦੇ ਨੇ ਕੋਰੀਅਰ 'ਚ, 2 ਹਫ਼ਤਿਆਂ ਵਾਂਗੂ ਟਾਈਮ ਲੱਗ ਜਾਂਦਾ। ਜਾਂ ਕੋਈ ਉਧਰੋਂ italy ਤੋਂ ਇੰਡੀਆ ਕੋਈ ਮੁੰਡਾ ਆਉਣ ਵਾਲਾ ਹੋਵੇ, ਉਹ ਆਪਣੇ ਨਾਲ ਲਿਆਵੇ, ਉਹ ਚੀਜ਼ ਹੋ ਸਕਦੀ ਆ। ਜਿਨ੍ਹਾਂ ਦੀ ਹੁਣ ਮੰਨ ਲਓ 5 ਦਿਨਾਂ ਬਾਅਦ ਅਪਾਇੰਟਮੈਂਟ ਆ, ਅਗਲੇ ਹਫ਼ਤੇ 'ਚ ਅਪਾਇੰਟਮੈਂਟ ਆ, ਉਹ ਕਿੱਥੋਂ ਡਾਕੂਮੈਂਟ ਪੂਰੇ ਕਰ ਲੈਣਗੇ? ਉਹਨਾਂ ਲਈ ਇਹ ਦਿੱਕਤ ਵਾਲੀ ਗੱਲ ਹੈਗੀ ਆ। ਪਰ ਕੋਸ਼ਿਸ਼ ਕਰਿਓ, ਜਿਹੜਾ ਤਾਂ contratto ਹੁੰਦਾ ਕੋਈ ਵੀ, ਜੇ ਤੁਹਾਡੀ ਲਵੇ ਡੇਟ ਹੈਗੀ, ਸਾਰਿਆਂ ਦੇ PDF scan ਕਰਾ ਕੇ PDF ਮੰਗਵਾ ਲਿਓ। ਉਹਨਾਂ ਨੂੰ ਇਹ ਚੀਜ਼ ਕਹਿ ਦਿਓ ਵੀ ਅੰਬੈਸੀ VFS ਵਾਲਿਆਂ ਨੂੰ ਵੀ ਇੰਨੀ ਛੇਤੀ ਸਾਡੇ ਡਾਕੂਮੈਂਟ ਨਹੀਂ ਆ ਸਕਦੇ ਹੈਗੇ, ਕੋਰੀਅਰ ਕਰਾਵਾਂਗੇ ਤਾਂ ਵੀ ਹਫ਼ਤਾ 2 ਹਫ਼ਤੇ ਲੱਗ ਜਾਣਗੇ, ਵੀ ਸਿਰਫ ਸਾਡੇ ਕੋਲ PDF ਆਏ ਨੇ, ਵੀ ਸਾਡੀ ਫਾਈਲ ਸਬਮਿਟ ਕਰ ਲਓ, ਜਿੱਦਣ ਸਾਡੇ ਕੋਲ ਰੀਅਲ ਆ ਜਾਣਗੇ, ਓਰੀਜਨਲ ਆ ਜਾਣਗੇ, ਅਸੀਂ ਤੁਹਾਡੇ ਕੋਲ ਇਹ ਸਬਮਿਟ ਕਰ ਜਾਂਗੇ। ਜੇ ਅੰਬੈਸੀ ਨੂੰ ਕਿਸੇ ਚੀਜ਼ ਦੀ ਡਾਊਟ ਹੋਈ ਤਾਂ ਇਹ ਚੀਜ਼ ਤੁਸੀਂ ਉੱਥੇ ਮੈਂਸ਼ਨ ਕਰ ਸਕਦੇ ਹੋ। VFS ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ, ਜਾਂ ਉਹਨਾਂ ਨੂੰ ਕਹਿ ਦਿਓ ਵੀ ਸਾਨੂੰ ਅਪਾਇੰਟਮੈਂਟ ਹੀ 20 ਦਿਨ ਬਾਅਦ ਦੇ ਦਿਓ।
ਚਲੋ ਮਿਲਦੇ ਹਾਂ ਅੱਜ ਰਾਤ ਨੂੰ ਲਾਈਵ 'ਚ, ਗੱਲਾਂ ਕਰਾਂਗੇ ਤੇ ਹੋਰ ਵੀ ਵੀਰ ਭਾਈ ਆਉਣਗੇ ਜਿਹੜੇ ਉੱਥੇ VFS centre 'ਚ ਗਏ ਸੀ, ਉਹ ਵੀ ਆਪਦੇ ਸ਼ੇਅਰ ਕਰਨਗੇ ਗੱਲਾਂ।
ਤੇ ਮਿਲਦੇ ਆ ਰਾਤ ਨੂੰ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਆ। ਮਿਲਦੇ ਆ ਰਾਤ ਨੂੰ, ਓਕੇ ਜੱਟੋ, ਬਾਏ।